ਅੱਜ ਅਠਾਈ ਦਿਸੰਬਰ ਚੌਦਾਂ ਪੋਹ ਦਾ ਇਤਿਹਾਸ। ਤੇਰਾਂ ਪੋਹ ਨੂੰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਭਾਈ ਸੂਬਾ ਸਰਹੰਦ ਕੋਲ ਜਾਂਦੇ ਹਨ ਅਤੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਪਾਵਨ ਸਰੀਰਾਂ ਦੀ ਮੰਗ ਕਰਦੇ ਹਨ, ਪਰ ਅੱਗੋਂ ਸੂਬਾ ਸਰਹੰਦ ਸੋਨੇ ਦੀਆਂ ਖੜਵੀਆਂ ਮੋਹਰਾਂ ਦੀ ਮੰਗ ਕਰਦਾ ਹੈ। ਦੀਵਾਨ ਟੋਡਰਮੱਲ ਜੀ ਦੁਬਾਰਾ ਆਪਣਾ ਸਾਰਾ ਕੁਝ ਵੇਚ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਸੰਸਕਾਰ ਦੇ ਲਈ ਅਠੱਤਰ ਹਜ਼ਾਰ ਤੋਂ ਵੀ ਵੱਧ ਮੋਹਰਾਂ ਵਿਛਾ ਕੇ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਖਰੀਦੀ, ਕਿਉਂਕਿ ਦੀਵਾਨ ਟੋਡਰਮੱਲ ਨੂੰ ਗੁਰੂ ਤੇਗ ਬਹਾਦਰ ਜੀ ਨੇ ਬਚਨ ਕੀਤਾ ਹੋਇਆ ਸੀ ਕਿ ਟੋਡਰਮੱਲ, ਤੇਰੇ ਪਾਸੋਂ ਬਹੁਤ ਵੱਡੀ ਸੇਵਾ ਲੈਣੀ ਹੈ, ਬਸ ਉਸ ਸਮੇਂ ਨੂੰ ਸਾਂਭ ਲਈ। ਟੋਡਰਮੱਲ ਨੂੰ ਮਹਿਸੂਸ ਹੋ ਗਿਆ ਕਿ ਹੁਣ ਉਹ ਸਮਾਂ ਆ ਗਿਆ ਹੈ। ਭਾਈ ਟੋਡਰਮੱਲ ਨੇ, ਮੋਤੀ ਰਾਮ ਮਹਿਰਾ ਨੇ ਕੁਝ ਗੁਰੂ ਸਿੱਖਾਂ ਦੀ ਮਦਦ ਦੇ ਨਾਲ ਤਿੰਨਾਂ ਦੇ ਸਰੀਰਾਂ ਨੂੰ ਚੰਦਨ ਦੀ ਚਿਖਾ ਉੱਪਰ ਟਿਕਾਇਆ, ਅੰਤਿਮ ਸੰਸਕਾਰ ਤੋਂ ਪਹਿਲਾਂ ਅਰਦਾਸ ਕੀਤੀ ਅਤੇ ਅਗਨੀ ਭੇਟਾ ਕੀਤੀ। ਇਹੀ ਜਗ੍ਹਾ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਸੀ। ਵਾਹਿਗੁਰੂ ਜੀ ਕਾ ਖਾਲਸਾ।